ਪੰਗਾ, ਪੰਗਾ, ਪੰਗਾ! ਕਾਂਗਰਸੀਆਂ ਤੇ ਅਫਸਰਾਂ ਦੇ ਵਿੱਚ ਪੈ ਗਿਆ ਪੰਗਾ। Ludhiana west 'ਚ ਚੱਲ ਰਹੀਆਂ ਨੇ ਚੋਣਾਂ। ਬਸ ਇਸ ਦੌਰਾਨ ਇੱਕ ਬਿਲਡਿੰਗ ਦੇ ਬਾਹਰ ਲੱਗਾ ਬੈਨਰ ਹਟਾ ਰਹੇ ਸੀ ਅਫਸਰ, ਨਾਲ ਸੀ ਕੇਂਦਰੀ ਰਿਜ਼ਰਵ ਫੋਰਸ। ਬਸ ਫੇਰ ਕੀ ਸੀ, ਮੌਕੇ ਤੇ ਪਹੁੰਚ ਗਏ ਕਾਂਗਰਸੀ, ਪਾਤੀ ਕਿਲਕਿਲ। ਕਹਿੰਦੇ ਜੀ ਇਦਾਂ ਕਿੱਦਾਂ ਪੋਸਟਰ ਲਾ ਦੂੰਗੇ, ਇਹ ਤਾਂ ਪ੍ਰਾਈਵੇਟ ਬਿਲਡਿੰਗ ਤੇ ਲੱਗੇ ਨੇ। ਬਸ ਫੇਰ ਕੀ ਸੀ, ਅਫਸਰ ਨੂੰ ਵੀ ਕੋਈ ਜਵਾਬ ਨਹੀਂ ਸੁੱਝਿਆ ਤੇ ਆਖਰਕਾਰ ਮੌਕੇ ਤੇ ਹੋਏ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਅਫਸਰਾਂ ਕੋਲੋਂ ਹੀ ਦੁਬਾਰਾ ਲਵਾਏ ਗਏ ਕਾਂਗਰਸੀ ਕੈਂਡੀਡੇਟ ਆਸ਼ੂ ਦੇ ਪੋਸਟਰ, ਪੋਸਟਰ, ਪੋਸਟਰ। ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ, ਕਿਵੇਂ ਹੋਇਆ Ludhiana west ਦੇ ਵਿੱਚ ਹਾਈ ਵੋਲਟੇਜ ਡਰਾਮਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ ਦੇਖ ਲਓ।
ਉਹ ਕੁੜੀ ਨੂੰ ਲਾ ਤੈਨੂੰ ਪਤਾ ਨਹੀਂ, ਇਹਨੂੰ ਲਾ ਦਿੰਦੇ ਆ।
ਨਹੀਂ, ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਇਹਨੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ ਪਰ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਇਲੈਕਸ਼ਨ ਦੇਖੋ ਇਹ ਜਿਹੜੇ
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ।
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਘਰ ਆ ਸਾਹਿਬ।
ਅੱਛਾ, ਮੈਂ ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ, ਉਹ ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਉਹ ਕੋਈ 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 ਨਹੀਂ ਵੀਰ ਜੀ, ਹੁਣ
ਨਹੀਂ, ਫਿਰ ਲਾਓ ਵਾਪਸ, ਵਾਪਸ ਲਾਓ
ਨਹੀਂ ਭਾਜੀ, ਦੋ ਲੱਗੇ ਸੀ।
ਕੋਈ ਨਾ ਕੋਈ ਨਹੀਂ ਕਰਨਾ।
ਤੇ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨੀ, ਹੋ ਗਿਆ।
ਹਾਂ, ਇੱਕ ਨਾ ਲੈ ਕਰੋ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਆਹ ਦੇਖੋ ਜੀ, ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ, ਸਾਰਿਆਂ ਦੇ ਪਰਮਿਸ਼ਨ ਲੱਗੀ ਹੈ।
ਤੁਸੀਂ ਦੱਸੋ, ਆਪ ਕਿਉਂ ਪਾੜ ਰਹੇ ਹੋ ਤੁਸੀਂ?
ਇਹ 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 ਕਿੰਨੇ ਪੜੇ ਨੇ? ਉਹ ਫਿਰ ਉਹ ਦੇਖਣ ਭਲੇ
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਭੁਲੇਖਾ, ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਹੈਂ?
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ ਨਹੀਂ, ਫਿਰ ਕੋਈ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ, ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ, ਮੈਂ ਮੰਨ ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ।
ਮੈਂ ਤੁਹਾਨੂੰ
ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
नहीं, इनको इनका जो परमिशन होगा ना, वो वाली फ्लैक्स उतार रहे हैं।
हाँ, आप पर हाँ, इनको आपने सिक्योरिटी देनी है।
बाकी ये हमें लगा इन्होंने अपना मतलब अथॉरिटी के अनुसार ही हटा रहे हैं।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है, सिक्योरिटी का। अगर हम कहीं वो करते हैं, ਭਾਈ ਹੁਣ ਬੇਨਤੀ ਹੈ ਤੁਹਾਡੇ, ਇਹ ਕੰਮ ਨਾ ਕਰੋ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਕਰ।